ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Matrimony Instants ਤੇ ਜੀ। ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਫੇਰ। ਇੱਕ ਬੇਨਤੀ ਕਰਾਂਗੇ ਜੀ, ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਉਹਦੇ ਨਾਲ ਸਾਨੂੰ ਹੌਸਲਾ ਮਿਲਦਾ, ਸਾਨੂੰ ਪਤਾ ਲੱਗਦਾ ਕਿ ਹਾਂ ਵੀ ਤੁਹਾਨੂੰ ਸਾਡਾ ਕੰਟੈਂਟ ਚੰਗਾ ਲੱਗ ਰਿਹਾ ਕਿ ਨਹੀਂ, ਤਾਂ ਅਸੀਂ ਹੋਰ ਕੰਟੈਂਟ ਬਣਾਉਣ ਲਈ ਉਤਸ਼ਾਹਿਤ ਹੁੰਦੇ ਹਾਂ। ਸੋ ਅੱਜ ਦੇ ਰਿਸ਼ਤੇ ਪੜ੍ਹਦੇ ਹਾਂ ਜੀ। ਉਸ ਤੋਂ ਪਹਿਲਾਂ ਇੱਕ ਗੱਲ ਹੋਰ ਦੱਸ ਦਈਏ ਤੁਹਾਨੂੰ ਕਿ Instagram ਤੇ ਵੀ ਅਸੀਂ ਪਿਛਲੇ 4 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਜਿਹਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਹੈ। WhatsApp ਤੇ ਨਾਲ ਤੁਸੀਂ ਮੈਸੇਜ ਕਰਕੇ ਆਪਣਾ ਨੰਬਰ ਸਾਨੂੰ ਸੇਵ ਕਰਵਾ ਸਕਦੇ ਹੋ, ਤਾਂ ਜੋ WhatsApp ਤੇ ਜਿਹੜੇ ਸਾਡੇ ਸਟੇਟਸ ਅਸੀਂ ਪਾਉਂਦੇ ਤੁਹਾਨੂੰ ਸ਼ੋਅ ਹੋ ਸਕਣ। ਤੇ Instagram ਜ਼ਰੂਰ ਫੋਲੋ ਕਰ ਲਿਓ। ਰਿਸ਼ਤੇ ਜਿਹੜੇ ਪਰਿਵਾਰਾਂ ਦੇ ਨੰਬਰ ਨੇ ਜੀ ਡਾਇਰੈਕਟ ਤੁਹਾਨੂੰ ਦਿੱਤੇ ਜਾਣਗੇ। ਇਸ ਚੀਜ਼ ਲਈ ਤੁਹਾਨੂੰ ਕੁਛ ਵੀ ਹੈ ਜਿਹੜਾ ਖਰਚ ਨਹੀਂ ਕਰਨਾ ਪਊਗਾ। ਉਹਦੇ ਲਈ ਤੁਹਾਨੂੰ ਬਸ ਇਹ ਵੀਡੀਓ ਸਾਰੀ ਵੇਖਣੀ ਹੈ, ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਉਹਦੇ ਤੋਂ ਵੀ ਪਹਿਲਾਂ ਜਿਹੜਾ ਤੁਹਾਡੀ ਸਕਰੀਨ ਤੇ ਹੁਣ ਇਹ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ, ਕਿਰਪਾ ਕਰਕੇ ਜੀ ਇਹਨੂੰ ਵੀ ਬਹੁਤ ਧਿਆਨ ਨਾਲ ਪੜ੍ਹ ਲੈਣਾ। ਕੁਛ ਕੁ ਡਾਊਟਸ ਹੁੰਦੇ ਕਲੀਅਰ ਕਰਨੇ ਜਿਹੜੇ ਜ਼ਰੂਰੀ ਹੁੰਦੇ ਆ, ਸੋ ਇਹਦੇ ਵਿੱਚ ਉਹ ਕਲੀਅਰ ਕੀਤੇ ਗਏ ਨੇ। ਸੋ ਹੁਣ ਆਉਂਦੇ ਹਾਂ ਜੀ ਆਪਾਂ ਆਪਣੇ ਮੇਨ ਮੋਟਿਵ ਤੇ, ਰਿਸ਼ਤੇ ਪੜ੍ਹਦੇ ਹਾਂ। ਆਪਣਾ ਪਹਿਲਾ ਰਿਸ਼ਤਾ ਜੀ ਅੱਜ ਦਾ ਜਿਹੜਾ 965 ਨੰਬਰ ਹੈ ਜੀ। ਹਰਜੋਤ ਸਿੰਘ ਨਾਮ ਹੈ ਜੀ, ਪਿਤਾ ਜੀ ਦਾ ਨਾਮ ਹੈਗਾ ਜੀ ਗੁਰਦੀਪ ਸਿੰਘ, ਮਾਤਾ ਜੀ ਦਾ ਨਾਮ ਹੈਗਾ ਜੀ ਸਤਵੰਤ ਕੌਰ। 2/2/1993 ਇਹਨਾਂ ਦੀ ਜਨਮ ਤਰੀਕ ਹੈ ਜੀ। 3:57 AM ਸਵੇਰ ਦਾ ਟਾਈਮ ਹੈ ਜੀ। ਲੁਧਿਆਣੇ ਦਾ ਇਹਨਾਂ ਦਾ ਜਨਮ ਹੈ ਜੀ। ਕਾਸਟ ਇਹਨਾਂ ਦੀ ਖੱਤਰੀ ਹੈ, ਗੋਤਰ ਗੋਲਡ ਸਮਿਥ ਹੈ। ਕੁਆਲੀਫਿਕੇਸ਼ਨ ਇਹਨਾਂ ਦੀ BCom ਹੈ ਜੀ। ਹਾਈਟ ਹੈ ਜਿਹੜੀ, ਕੱਦ ਹੈ ਇਹਨਾਂ ਦਾ 5 ਫੁੱਟ 9 ਇੰਚ ਹੈ। ਅਨਮੈਰਿਡ ਨੇ। ਆਪਣਾ ਕੰਮ ਹੈ ਇਹਨਾਂ ਦਾ handmade wholesale gold chain supplier ਨੇ। ਚੰਗੀ ਤਨਖਾਹ ਹੈ ਜੀ। ਇੱਕ ਇਹਨਾਂ ਦੀ ਵੱਡੀ ਸਿਸਟਰ ਹੈ ਜਿਹੜੀ ਮੈਰਿਡ ਹੈ, ਇੱਕ ਛੋਟਾ ਭਰਾ ਹੈ ਉਹ ਅਨਮੈਰਿਡ ਨੇ, ਵੈਬ ਡਿਵੈਲਪਰ ਨੇ। ਸ਼ਹਿਰ ਇਹਨਾਂ ਦਾ ਲੁਧਿਆਣਾ ਹੈ, ਆਪਣਾ ਘਰ ਹੈ। ਇਹਨਾਂ ਨੂੰ ਸੋਹਣੀ ਤੇ ਸਿੰਪਲ ਤੇ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ, ਹੋਰ ਕੋਈ ਡਿਮਾਂਡ ਨਹੀਂ ਹੈਗੀ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਇਹਨਾਂ ਦੀ ਸਪੈਸ਼ਲ ਬੇਨਤੀ ਹੈ। ਇਹ ਅਸੀਂ ਵੀ ਸਭ ਨੂੰ ਬੇਨਤੀ ਕਰਦੇ ਹੁੰਦੇ ਹਾਂ ਕਿ ਮੈਰਿਜ ਬਿਊਰੋ ਵਾਲੇ ਜੇ ਕੋਈ ਸਾਡੇ ਤੋਂ ਨੰਬਰ ਲੈ ਕੇ ਤੁਹਾਨੂੰ ਕੰਟੈਕਟ ਕਰਦੇ ਆ ਤੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਮੈਰਿਜ ਬਿਊਰੋ ਵਾਲੇ ਨੇ, ਸੋ ਕਿਰਪਾ ਕਰਕੇ ਉਹਨਾਂ ਤੋਂ ਦੂਰ ਰਿਹਾ ਕਰੋ ਤਾਂ ਜੋ ਤੁਹਾਡੇ ਫਾਲਤੂ ਦੇ ਜਿਹੜੇ ਖਰਚ ਨੇ ਉਹ ਬਚ ਸਕਣ।
ਅਗਲੀ ਪ੍ਰੋਫਾਈਲ ਹੈ ਜੀ 966 ਨੰਬਰ, ਨਾਮ ਹੈ ਜੀ ਰਵੀ ਕੁਮਾਰ, 7/2/1993 ਜਿਹੜਾ ਇਹਨਾਂ ਦਾ ਜਨਮ ਤਰੀਕ ਹੈ। 5'5 ਇਹਨਾਂ ਦਾ ਕੱਦ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਦੀ ਬੀਟੈਕ ਇਨ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਕੀਤੀ ਹੋਈ ਹੈ, ਐਮਟੈਕ ਇਨ ਮੈਨੂਫੈਕਚਰਿੰਗ ਇੰਜੀਨੀਅਰਿੰਗ ਦੇ ਵਿੱਚ ਕੀਤੀ ਹੋਈ ਹੈ ਜੀ। ਪ੍ਰੈਜ਼ੈਂਟਲੀ ਇਹ ਕੰਮ ਹਾਲ ਦੀ ਘੜੀ ਕਰ ਰਹੇ ਨੇ senior engineer in Coca Cola in South Africa, ਪਰ ਇਹਨਾਂ ਨੂੰ ਹੁਣ ਇੰਡੀਆ ਦੇ ਵਿੱਚ ਜੋਬ ਮਿਲ ਚੁੱਕੀ ਹੈ ਤੇ ਇਹ ਦਸੰਬਰ ਦੇ ਵਿੱਚ ਜੁਆਇਨ ਕਰਨਗੇ ਇੰਡੀਆ ਦੇ ਵਿੱਚ ਕੰਪਨੀ ਨੂੰ ਤੇ ਆਪਦੇ ਪਰਿਵਾਰ ਦੇ ਨਾਲ ਇੰਡੀਆ ਹੀ ਰਹਿਣਗੇ। ਪਰਿਵਾਰ ਦੇ ਵਿੱਚ ਪਿਤਾ ਜੀ ਇਹਨਾਂ ਦੇ ਹੈ ਨਹੀਂ ਗੇ ਜੀ, ਸਵਰਗਵਾਸੀ ਹੋ ਚੁੱਕੇ ਨੇ। ਮਦਰ ਘਰੇਲੂ ਕੰਮ ਕਾਰ ਕਰਦੇ ਨੇ। ਇੱਕ ਬ੍ਰਦਰ ਹੈ, ਉਹ ਮੈਰਿਡ ਹੈ। ਸਿਸਟਰ ਨੇ ਜਿਹੜੇ, ਉਹ ਵੀ ਮੈਰਿਡ ਨੇ। ਕਾਸਟ ਇਹਨਾਂ ਦੀ ਮਹਿਰਾ ਹੈ ਤੇ ਗੋਤਰ ਇਹਨਾਂ ਦਾ ਮੁੱਲਾ ਹੈ। ਸੌਰੀ, ਅਸੀਂ ਮਾਫੀ ਚਾਹੁੰਦੇ ਜੇ ਕੋਈ ਸਾਡੇ ਤੋਂ ਗਲਤ ਪ੍ਰੋਨਾਂਸ ਅਸੀਂ ਕਰ ਦਈਏ ਤਾਂ। ਏਰੀਆ ਇਹਨਾਂ ਦਾ ਹੈਗਾ ਜੀ ਗੁਰਦਾਸਪੁਰ। ਇੱਕ ਹੋਰ ਬੇਨਤੀ ਕਰਾਂਗੇ ਜੀ ਅਸੀਂ, ਤੁਸੀਂ ਕਿਰਪਾ ਕਰਕੇ ਸਿਰਫ ਸੀਮਤ ਜਿਹੀ ਜਾਣਕਾਰੀ ਦਿਆ ਕਰੋ ਜਿਹੜੀ ਕਿ ਜ਼ਰੂਰੀ ਹੁੰਦੀ ਹੈ, ਬਾਕੀ ਗੱਲਾਂ ਫੋਨ ਤੇ ਹੋ ਜਾਂਦੀਆਂ ਹੁੰਦੀਆਂ। ਅਗਲੀ ਪ੍ਰੋਫਾਈਲ ਹੈ ਜੀ 967 ਨੰਬਰ, ਨਾਮ ਕੌਰ ਹੈ ਜੀ, ਪਤਾ ਸੰਗਰੂਰ ਹੈ, ਕਾਸਟ ਜੱਟ ਸਿੱਖ ਹੈ, ਜਨਮ ਤਰੀਕ 1993 ਹੈ, ਕੱਦ 5 ਫੁੱਟ 6 ਇੰਚ ਹੈ। ਪੜ੍ਹਾਈ ਇਹਨਾਂ ਦੀ ਡਬਲ MA ਕੀਤੀ ਹੋਈ ਹੈ ਹਿੰਦੀ ਦੀ ਅਤੇ ਹਿਸਟਰੀ ਦੇ ਵਿੱਚ। 20 ਤੋਂ 30 ਕਿੱਲੇ ਜ਼ਮੀਨ ਹੋਵੇ, ਜੱਟ ਸਿੱਖ ਹੀ ਪਰਿਵਾਰ ਜਿਹੜੇ ਸੰਪਰਕ ਕਰਨ, ਵਿਚੋਲੇ ਜੱਟ ਸਿੱਖ ਹੀ ਸੰਪਰਕ ਕਰਨ, ਵਿਚੋਲੇ ਨਾ ਕਰਨ, ਮਾਤਾ ਪਿਤਾ ਹੀ ਗੱਲ ਕਰਨ। ਸੰਗਰੂਰ ਤੇ ਮਲੇਰਕੋਟਲੇ ਜ਼ਿਲ੍ਹੇ ਨੂੰ ਹੈ ਜਿਹੜੀ ਇਹਨਾਂ ਦੀ ਪਹਿਲ ਹੈ। ਬਿਲਕੁਲ ਐਗਜ਼ੈਕਟਲੀ ਜੀ, ਅਸੀਂ ਵੀ ਇਹੀ ਕਹਿੰਦੇ ਹਾਂ। ਸਾਡਾ ਇਹ ਚੈਨਲ ਚਲਾਉਣ ਦਾ ਮਕਸਦ ਵੀ ਇਹੀ ਹੈ ਕਿ ਪਰਿਵਾਰ ਹੈ ਜਿਹੜੀ ਸਿੱਧੀ ਗੱਲ ਕਰਿਆ ਕਰਨ, ਤਾਂ ਜੋ ਕਿਸੇ ਚੀਜ਼ ਦਾ ਵਿੱਚ ਓਹਲਾ ਨਾ ਰਹਿ ਸਕੇ। ਇੱਕ ਹੋਰ ਬੇਨਤੀ ਹੈ ਜੀ ਸਾਡੀ, ਜਦੋਂ ਵੀ ਤੁਸੀਂ ਕਿਤੇ ਸਾਡੇ ਚੈਨਲ ਤੋਂ ਕੋਈ ਰਿਸ਼ਤਾ ਪਸੰਦ ਆਉਂਦਾ, ਤੁਹਾਨੂੰ ਗੱਲਬਾਤ ਕਰਦੇ ਹੋ, ਤੇ ਹਰੇਕ ਚੀਜ਼ ਪਹਿਲਾਂ ਕਲੈਰੀਫਾਈ ਜ਼ਰੂਰ ਕਰਿਆ ਕਰੋ, ਤਾਂ ਅੱਗੇ ਰਿਸ਼ਤੇ ਜੋੜਿਆ ਕਰੋ, ਤਾਂ ਜੋ ਆਪਾਂ ਨੂੰ ਕੋਈ ਸ਼ੱਕ ਨਾ ਰਵੇ, ਜੋ ਚੀਜ਼ ਦੱਸੀ ਗਈ ਹੈ ਉਹ ਸਹੀ ਹੈ ਜਾਂ ਗਲਤ ਹੈ, ਉਹਦੀ ਪੜਤਾਲ ਜ਼ਰੂਰ ਕਰਿਆ ਕਰੋ। ਅਗਲੀ ਪ੍ਰੋਫਾਈਲ ਹੈ ਜੀ 968 ਨੰਬਰ, ਨਾਮ ਹੈ ਰਜਨੀਸ਼ ਸ਼ਰਮਾ, ਡੇਟ ਆਫ ਬਰਥ ਹੈ ਜੀ 28 ਜੂਨ 1993। ਜਨਮ ਦਾ ਸਮਾਂ ਇਹਨਾਂ ਦਾ ਹੈਗਾ ਜੀ 4:25 ਸਵੇਰ ਦਾ। ਕਿਰਪਾ ਕਰਕੇ ਜਨਮ ਦਾ ਸਮਾਂ, ਕੁੰਡਲੀ, ਇਹਨਾਂ ਚੀਜ਼ਾਂ ਤੋਂ ਜੀ ਪਰਹੇਜ਼ ਕਰਿਆ ਕਰੋ। ਇੱਕ ਸ਼ਾਰਟ ਦੇ ਵਿੱਚ ਆਪਣਾ ਤੁਸੀਂ ਰਿਸ਼ਤਾ ਭੇਜਿਆ ਕਰੋ ਜੀ ਸਾਨੂੰ ਲਿਖ ਕੇ। ਜਨਮ, date of birth, place of birth ਇਹਨਾਂ ਦੀ ਹੈਗੀ ਹੈ ਜੀ ਲੁਧਿਆਣਾ, ਪੰਜਾਬ।
ਕੱਦ ਹੈ ਜੀ 5 ਫੁੱਟ 8 ਇੰਚ, ਵੈਜੀਟੇਰੀਅਨ ਨੇ ਇਹ, ਡਰਿੰਕ ਨਹੀਂ ਕਰਦੇ, ਅੰਡਰ ਗ੍ਰੈਜੂਏਟ ਨੇ, ਬਿਜ਼ਨਸ ਆਫ ਰੈਡੀਮੇਡ ਗਾਰਮੈਂਟਸ ਹੈ, ਟਿਪ ਟੌਪ ਕਲੈਕਸ਼ਨ ਇਹਨਾਂ ਦੀ ਦੁਕਾਨ ਦਾ ਨਾਮ ਹੈ, ਆਪਣੀ ਦੁਕਾਨ ਹੈ ਇਹਨਾਂ ਦੀ। ਸ਼ਾਹਪੁਰ ਰੋਡ ਲੁਧਿਆਣਾ ਇੱਥੇ ਇਹਨਾਂ ਦੀ ਦੁਕਾਨ ਹੈ ਜੀ। 1 ਲੱਖ ਪਰ ਮੰਥ ਦੇ ਨੇੜੇ ਇਹਨਾਂ ਦੀ ਤਨਖਾਹ ਹੈ ਜੀ। ਗੋਤਰ ਕਪਾਲ ਹੈ ਜੀ, ਫਾਦਰ ਨੇਮ ਸੁਰਿੰਦਰ ਸ਼ਰਮਾ ਹੈ ਜੀ, ਰਿਟਾਇਰਡ ਸੀਗੇ, ਪੈਨਸ਼ਨਰ ਸੀਗੇ। ਮਦਰ ਨੇ ਸ਼੍ਰੀ ਰਾਜ ਸ਼ਰਮਾ। ਬਹੁਤ ਇੰਨੀ ਡਿਟੇਲਸ ਕਿਰਪਾ ਕਰਕੇ ਨਾਮ ਦਿਆ ਕਰੋ ਜੀ, ਮਾਤਾ ਪਿਤਾ ਦੇ ਨਾਮ ਵਗੈਰਾ ਦੀ ਕੋਈ ਇੰਨੀ ਉਹ ਚੀਜ਼ਾਂ ਤੁਸੀਂ ਫੋਨ ਤੇ ਕਰ ਸਕਦੇ ਹੋ, ਮਤਲਬ ਇੱਥੇ ਸਿਰਫ ਤੁਸੀਂ ਬੱਚੇ ਬਾਰੇ ਦੱਸਿਆ ਕਰੋ ਜਿਹੜੀ ਜ਼ਰੂਰੀ ਇਨਫੋਰਮੇਸ਼ਨ ਹੁੰਦੀ ਹੈ। ਇਹਨਾਂ ਦਾ ਹੈਗਾ ਜੀ ਹੈਬੋਵਾਲ ਏਰੀਆ ਜੀ ਲੁਧਿਆਣੇ ਦੇ ਵਿੱਚ ਆਪਣਾ ਘਰ ਹੈ ਇਹਨਾਂ ਦਾ। ਬਾਕੀ ਡਿਟੇਲਸ ਤੁਸੀਂ ਇਹਨਾਂ ਨੂੰ ਫੋਨ ਤੇ ਕਰ ਸਕਦੇ ਹੋ ਗੱਲ ਇਹਨਾਂ ਨਾਲ। ਅਗਲੀ ਪ੍ਰੋਫਾਈਲ ਹੈ ਜੀ 969 ਨੰਬਰ, 969। ਨਾਮ ਜੀ ਕੌਰ ਹੈ ਜੀ, ਫਾਦਰ ਨੇਮ ਹੈ ਜਿਹੜਾ ਸਤਿਗੁਰ ਸਿੰਘ ਹੈ। ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਕੀਤੀ ਹੋਈ ਹੈ ਖਾਲਸਾ ਕਾਲਜ ਫਾਰ ਵੂਮਨ ਲੁਧਿਆਣਾ ਤੋਂ। ਮਾਸਟਰ ਆਫ ਫਾਈਨ ਆਰਟਸ ਕੀਤੀ ਹੈ ਫਰੋਮ ਪੰਜਾਬੀ ਯੂਨੀਵਰਸਿਟੀ ਪਟਿਆਲਾ। ਬੀਐਡ ਕੀਤੀ ਹੈ ਜੀ ਗੁਰੂ ਤੇਗ ਬਹਾਦਰ college of education, district Sangrur. PSTET qualified ਨੇ ਇਨ ਆਰਟ ਐਂਡ ਕਰਾਫਟ ਦੇ ਵਿੱਚ। ਕਰੰਟ ਆਕੂਪੇਸ਼ਨ ਹੈ ਜਿਹੜਾ ਇਹਨਾਂ ਦਾ, ਉਹ ਪ੍ਰਾਈਵੇਟ ਟੀਚਰ ਨੇ ਜੀ, ਇਹ ਪ੍ਰਾਈਵੇਟ ਪੜ੍ਹਾ ਰਹੇ ਨੇ। ਰੰਗ ਸਾਫ਼ ਹੈ ਜੀ, ਕੱਦ ਹੈ ਜਿਹੜਾ 5 ਫੁੱਟ 5 ਇੰਚ ਹੈ ਜੀ। ਗੋਤਰ ਖੋਖੇ ਹੈ ਸ਼ਾਇਦ, ਜੇ ਅਸੀਂ ਗਲਤ ਨਹੀਂ ਪੜ੍ਹ ਰਹੇ ਤਾਂ। ਮਦਰ ਨੇ ਗੋਤਰ ਧੰਮੂ, ਕਾਸਟ ਖਾਤੀ ਰਾਮਗੜ੍ਹੀਆ। ਡੇਟ ਆਫ ਬਰਥ 13/7/1998। ਜਿਹੜਾ ਇਹ ਰਾਧਾ ਸਵਾਮੀ ਨੇ ਜੀ, ਸੋ ਪਿਓਰ ਵੈਜੀਟੇਰੀਅਨ ਨੇ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਗਵਰਨਮੈਂਟ ਜੌਬ ਤੇ ਲੱਗਿਆ ਹੋਇਆ ਸੋਹਣਾ ਮੁੰਡਾ ਚਾਹੀਦਾ ਇਹਨਾਂ ਨੂੰ, ਓਨਲੀ ਖਾਤੀ ਹੀ ਕੰਟੈਕਟ ਕਰਨ। ਸੋ ਇਹਨਾਂ ਦੀ ਡਿਮਾਂਡ ਹੈ ਜੀ। ਅਗਲੀ ਪ੍ਰੋਫਾਈਲ ਹੈ ਜੀ ਆਪਣੀ 970 ਨੰਬਰ, 970। ਸਰਨੇਮ ਹੈ ਜੀ ਸਿੱਧੂ, ਕਾਸਟ ਜੱਟ ਸਿੱਖ। ਡੇਟ ਆਫ ਬਰਥ ਹੈਗੀ ਹੈ ਜੀ ਇਹਨਾਂ ਦੀ 10/4/1997, ਹਾਈਟ 5 ਫੁੱਟ 10 ਇੰਚ, ਕੁਆਲੀਫਿਕੇਸ਼ਨ ਪਲੱਸ 2। ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ ਟਰਾਂਸਪੋਰਟ ਦਾ। ਪ੍ਰਾਪਰਟੀ 6 ਏਕੜ ਹੈ ਜੀ, ਜ਼ਮੀਨ ਹੈ ਪਲੱਸ ਕੋਠੀ ਹੈ। ਇੱਕ ਸਿਸਟਰ ਮੈਰਿਡ ਨੇ, ਸਟਾਫ ਨਰਸ ਨੇ ਉਹ। ਮਦਰ ਨੇ ਜਿਹੜੇ ਹਾਊਸ ਵਾਈਫ ਨੇ, ਫਾਦਰ ਐਗਰੀਕਲਚਰ ਨੇ, ਉਹਨਾਂ ਖੇਤੀਬਾੜੀ ਵਾਹੀ ਕਰਦੇ ਨੇ। ਪਿੰਡ ਇਹਨਾਂ ਦਾ ਹੈਗਾ ਜੀ ਡਿਸਟ੍ਰਿਕਟ ਬਠਿੰਡੇ ਦੇ ਵਿੱਚ। ਇਹਨਾਂ ਨੂੰ ਬੀਐਸਸੀ ਨਰਸਿੰਗ ਜਾਂ ਜੀਐਨਐਮ ਕੀਤੀ ਹੋਈ ਲੜਕੀ ਚਾਹੀਦੀ ਹੈ। ਤੇ ਪਰਿਵਾਰ ਦਾ ਨੰਬਰ ਲੈਣ ਲਈ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੇਬੀ ਇਹ ਲੜਕਾ ਜੀ ਸ਼ਾਇਦ USA ਦੇ ਵਿੱਚ ਨੇ, ਅਮਰੀਕਾ ਦੇ ਵਿੱਚ। ਸੋ ਇਹ ਥੋੜ੍ਹਾ ਜਿਹਾ ਡਾਊਟ ਹੈ ਸਾਨੂੰ, ਕੁਛ ਸ਼ਾਇਦ ਮੈਂਸ਼ਨ ਨਹੀਂ ਹੋਇਆ, ਤਾਂ ਤੁਸੀਂ ਇਹ ਜਿਹੜਾ ਹੈਗਾ ਕੰਟੈਕਟ ਨੰਬਰ ਲੈ ਕੇ ਉਹਨਾਂ ਨਾਲ, ਪਰਿਵਾਰ ਨਾਲ ਗੱਲ ਕਰਕੇ ਇਹ ਗੱਲ ਕਲੀਅਰ ਕਰ ਲਿਓ। ਮੇਬੀ ਇਹ ਲੜਕਾ ਜਿਹੜਾ USA ਦੇ ਵਿੱਚ ਹੈ। ਸੋ ਇਹ ਸੀਗੀ ਆਪਣੀ ਪ੍ਰੋਫਾਈਲ 970। ਅਗਲੀ ਪ੍ਰੋਫਾਈਲ ਹੈ ਜੀ ਆਪਣੀ 971 ਨੰਬਰ, ਕਰਨਵੀਰ ਸਿੰਘ ਢਾਂਡੀ। ਫਾਦਰ ਨੇਮ ਹੈ ਜੀ ਇੰਦਰਬੀਰ ਸਿੰਘ ਸਰਪੰਚ, ਮਦਰ ਨੇ ਜੀ ਸੁਮਨਜੀਤ ਕੌਰ ਬੈਦਵਾਨ। ਵਿਲੇਜ ਪਿੰਡ ਇਹਨਾਂ ਦਾ ਹੈਗਾ ਜੀ ਡੱਡਿਆਣਾ, ਫਤਿਹਗੜ੍ਹ ਸਾਹਿਬ। ਹਾਈਟ ਇਹਨਾਂ ਦੀ ਹੈਗੀ ਹੈ ਜੀ 6 ਫੁੱਟ। 29/12/1997 ਇਹਨਾਂ ਦੀ ਡੇਟ ਆਫ ਬਰਥ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਦੀ BA ਕੀਤੀ ਹੋਈ ਹੈ। ਇਹ ਅੱਜ ਕੱਲ੍ਹ ਇਹ ਪਰਮਾਨੈਂਟ ਰੈਜ਼ੀਡੈਂਸ ਨੇ ਇਟਲੀ ਦੇ, ਇਟਲੀ ਦੇ ਵਿੱਚ ਰਹਿੰਦੇ ਨੇ ਇਹ। ਇਨਕਮ ਹੈ ਜਿਹੜੀ ਇਹਨਾਂ ਦੀ 3 ਲੱਖ ਨੀਅਰ ਅਬਾਊਟ ਮਹੀਨੇ ਦੀ ਹੈਗੀ ਹੈ ਜੀ। ਅਤੇ ਜ਼ਮੀਨ ਇਹਨਾਂ ਕੋਲੇ 2 ਕਿੱਲੇ ਹੈ ਜੀ। ਨਾਨਕੇ ਇਹਨਾਂ ਦੇ ਮੋਹਾਲੀ ਨੇ। ਇੱਕ ਛੋਟੀ ਭੈਣ ਹੈ ਜਿਹੜੀ ਇਹਨਾਂ ਦੀ, ਉਹ ਜੀ ਕੈਨੇਡਾ ਦੇ ਵਿੱਚ ਰਹਿੰਦੀ ਹੈ। ਸੋ ਇਹ ਸੀਗੀ ਜੀ 971 ਨੰਬਰ ਪ੍ਰੋਫਾਈਲ। ਇੱਕ ਵਾਰੀ ਫੇਰ ਅਸੀਂ ਤੁਹਾਨੂੰ ਦੱਸ ਦਈਏ, ਪਰਿਵਾਰ ਦਾ ਨੰਬਰ ਹੈ ਜਿਹੜਾ ਸਾਡੇ ਤੋਂ ਤੁਸੀਂ ਵੀਡੀਓ ਦੇ ਅਖੀਰ ਦੇ ਵਿੱਚ ਦੱਸਾਂਗੇ ਕਿਵੇਂ ਸੰਪਰਕ ਕਰ ਸਕਦੇ ਹੋ, ਤੇ ਇਹ ਬਿਲਕੁਲ ਫ੍ਰੀ ਆਫ ਕਾਸਟ ਹੋਏਗਾ ਜੀ। ਆਪਣੀ ਜਾਂ ਆਪਣੇ ਕਿਸੇ ਭੈਣ ਭਰਾ ਦੀ ਤੁਸੀਂ ਐਡ ਦੇਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਹੈ ਜੀ 90417 29903। ਇਸ ਨੰਬਰ 'ਤੇ WhatsApp ਕਰਕੇ ਤੁਸੀਂ ਆਪਣੀ ਐਡ ਦੇ ਸਕਦੇ ਹੋ ਜੀ। ਤੇ ਹੁਣ ਪੜ੍ਹਦੇ ਹਾਂ ਜੀ ਆਪਾਂ ਅਗਲੀ ਪ੍ਰੋਫਾਈਲ ਹੈ ਜਿਹੜੀ ਆਪਣੀ। ਅਗਲੀ ਪ੍ਰੋਫਾਈਲ ਹੈਗੀ ਹੈ ਜੀ ਆਪਣੀ 972 ਨੰਬਰ, 972। ਨਾਮ ਕੌਰ ਹੈ ਜੀ। ਡੇਟ ਆਫ ਬਰਥ ਹੈ ਜਿਹੜੀ 6/1/1994 ਹੈ। ਕੱਦ ਹੈ ਜਿਹੜਾ ਇਹਨਾਂ ਦਾ 5 ਫੁੱਟ 2 ਇੰਚ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਜੀ। ਸਟੇਟਸ ਇਹ ਇਹਨਾਂ ਦਾ ਕੈਨੇਡਾ ਦੇ ਵਿੱਚ ਰਹਿੰਦੇ ਨੇ ਤੇ ਕੈਨੇਡਾ 'ਚ ਇਹਨਾਂ ਦਾ ਸਟੇਟਸ ਹੈ ਜਿਹੜਾ ਇਹ ਪਰਮਾਨੈਂਟ ਰੈਜ਼ੀਡੈਂਟ ਨੇ, PR ਨੇ। ਪਿਤਾ ਜੀ ਇਹਨਾਂ ਦੇ ਫਾਰਮਰ ਨੇ ਜੀ, ਖੇਤੀਬਾੜੀ ਵੇਖਦੇ ਨੇ। ਮਦਰ ਹੋਮ ਮੇਕਰ ਨੇ, ਘਰੇਲੂ ਕੰਮਕਾਜ ਵੇਖਦੇ ਨੇ ਜੀ। ਬ੍ਰਦਰ ਹੈ ਜਿਹੜਾ ਇਹਨਾਂ ਦਾ ਭਰਾ ਹੈ, ਉਹ ਨੋਵਾ ਸਕੋਸ਼ੀਆ ਦੇ ਵਿੱਚ ਨੇ, ਕੈਨੇਡਾ ਦੇ ਵਿੱਚ ਹੀ, ਤੇ ਅਨਮੈਰਿਡ ਨੇ। ਸੋ ਮਤਲਬ ਕਿ ਦੋਵੇਂ ਭੈਣ ਭਰਾ ਇਹ ਕੈਨੇਡਾ ਦੇ ਵਿੱਚ ਨੇ ਜੀ। ਸਟੱਡੀ ਇਹਨਾਂ ਦੀ ਹੈਗੀ ਹੈ ਜੀ BTech in computer science. Law graduate ਨੇ ਇਹ ਇੰਡੀਆ ਤੋਂ ਤੇ ਲਾਅ ਗ੍ਰੈਜੂਏਟ ਹੀ ਨੇ ਇਹ ਕੈਨੇਡਾ ਤੋਂ।
ਕੰਮ ਹੈ ਜਿਹੜਾ ਇਹਨਾਂ ਦਾ, ਓਕਿਊਪੇਸ਼ਨ ਹੈ ਜੀ IT support Canadian government organization ਦੇ ਵਿੱਚ ਤੇ ਦੂਜਾ ਹੈ ਜੀ ਲਾਇਰ ਨੇ, registered with Law Society of Ontario। ਸੋ ਇਹ ਸੀਗੀ ਜੀ ਆਪਣੀ 972 ਪ੍ਰੋਫਾਈਲ ਤੇ ਨੈਕਸਟ ਪ੍ਰੋਫਾਈਲ ਹੈ ਜੀ 973, 973। ਨਾਮ ਹੈ ਜੀ ਇਹਨਾਂ ਦਾ ਨਵਜੋਤ ਸਿੰਘ ਢਿੱਲੋਂ। ਡੇਟ ਆਫ ਬਰਥ ਹੈ ਜੀ 28/8/1998। ਹਾਈਟ ਹੈ ਜੀ 5 ਫੁੱਟ 10 ਇੰਚ। ਪਲੱਸ 2 ਕਮਰਸ ਦੇ ਵਿੱਚ ਕੀਤੀ ਹੋਈ ਹੈ ਜੀ ਤੇ 2 ਸਾਲ ਦਾ ਡਿਪਲੋਮਾ ਇਹਨਾਂ ਦਾ in general business in Brampton, Ontario, Canada ਦੇ ਵਿੱਚ ਜੀ। ਟਰੱਕ ਡਰਾਈਵਿੰਗ ਕਰ ਰਹੇ ਨੇ ਪਿਛਲੇ 3 ਸਾਲ ਤੋਂ ਤੇ ਇਹਨਾਂ ਕੋਲੇ US ਦਾ ਵੀ 10 ਸਾਲ ਦਾ ਵੀਜ਼ਾ ਹੈਗਾ ਜੀ। 4 ਏਕੜ ਇਹਨਾਂ ਕੋਲੇ ਲੈਂਡ ਹੈ ਜੀ, ਹਾਈਵੇ ਦੇ ਨੇੜੇ, 1 ਕਿਲੋਮੀਟਰ ਦੇ ਏਰੀਆ ਹੈ ਜਿਹੜਾ, ਮਤਲਬ ਸ਼ਹਿਰ ਤੋਂ 1 ਕਿਲੋਮੀਟਰ ਦੇ ਏਰੀਏ ਦੇ ਵਿੱਚ। ਤੇ ਫਾਦਰ ਨੇ ਜਿਹੜੇ ਇਹਨਾਂ ਦੇ, ਵੈਟਰਨਰੀ ਡਾਕਟਰ ਨੇ ਤੇ ਇਹਨਾਂ ਕੋਲੇ ਨੈਸਲੇ ਮਿਲਕ ਏਜੰਸੀ ਹੈ ਵਿਦ FCT। ਇਹਨਾਂ ਦੀਆਂ ਡਿਟੇਲਸ ਨਹੀਂ ਸਾਨੂੰ ਪਤਾ, ਤੁਸੀਂ ਫੋਨ ਤੇ ਗੱਲ ਕਰ ਲਿਓ ਜੀ ਇਹਨਾਂ ਨਾਲ। ਤੇ ਇਹਨਾਂ ਨੇ ਸ਼ਾਇਦ ਸ਼ਹਿਰ ਵੀ ਆਪਣਾ ਜਿਹੜਾ ਇੰਡੀਆ ਵਾਲਾ ਨਹੀਂ ਦੱਸਿਆ, ਮੈਂਸ਼ਨ ਕੀਤਾ। ਅਗਲੀ ਪ੍ਰੋਫਾਈਲ ਹੈ ਜੀ 974। ਨਾਮ ਸਿੰਘ ਹੈ ਜੀ, ਉਮਰ 1995, ਕੱਦ ਹੈਗਾ ਜੀ 5 ਫੁੱਟ 9 ਇੰਚ। ਸ਼ਹਿਰ ਇਹਨਾਂ ਦਾ ਹੈਗਾ ਜੀ ਪਟਿਆਲਾ ਤੇ ਜੱਟ ਸਿੱਖ ਨੇ। 5 ਕਿੱਲੇ ਜ਼ਮੀਨ ਹੈ ਜੀ ਇਹਨਾਂ ਦੀ। ਕੁਆਲੀਫਿਕੇਸ਼ਨ ਹੈ ਜਿਹੜੀ ਜੀ ਲੜਕੇ ਦੀ, BA ਕੀਤੀ ਹੋਈ ਹੈ, MA ਕੀਤੀ ਹੋਈ ਹੈ, 2 ਸਾਲ ਦਾ ਡਿਪਲੋਮਾ ਕੀਤਾ ਹੋਇਆ ਕੋਈ ਅਲੱਗ ਸ਼ਾਇਦ ਤੇ ਐਂਡ PGDCA ਕੀਤੀ ਹੋਈ ਹੈ। ਤੇ ਇਹ ਸੀਗੀ ਜੀ ਆਪਣੀ ਪ੍ਰੋਫਾਈਲ ਨੰਬਰ 974। ਹੁਣ ਪੜ੍ਹਦੇ ਹਾਂ ਜੀ ਆਪਾਂ ਅਗਲੀ ਪ੍ਰੋਫਾਈਲ ਹੈ ਜਿਹੜੀ 975 ਨੰਬਰ। ਸੋ ਪਰਿਵਾਰਾਂ ਦੇ ਨੰਬਰ ਲੈਣ ਲਈ ਥੋੜ੍ਹੀ ਹੋਰ ਵੇਟ ਕਰਨੀ ਹੈ ਜੀ ਤੁਸੀਂ ਵੀਡੀਓ ਦੇ ਐਂਡ ਤੱਕ ਤੇ ਅਸੀਂ ਪੜ੍ਹ ਲਈਏ ਓਨਾ ਚਿਰ ਪ੍ਰੋਫਾਈਲ 975। ਨਾਮ ਸੁਖਪ੍ਰੀਤ ਸਿੰਘ ਹੈ ਜੀ, ਅੰਮ੍ਰਿਤਧਾਰੀ ਨੇ ਇਹ। ਡੇਟ ਆਫ ਬਰਥ ਹੈ ਜਿਹੜੀ ਇਹਨਾਂ ਦੀ 12/12/1995 ਹੈ ਜੀ। ਕੱਦ ਹੈ ਜੀ ਜਿਹੜਾ ਇਹਨਾਂ ਦਾ 5 ਫੁੱਟ 10 ਇੰਚ ਹੈ। ਕੁਆਲੀਫਿਕੇਸ਼ਨ ਇਹਨਾਂ ਦੀ MA ਕੀਤੀ ਹੋਈ ਹੈ ਜੀ, ਬੀ ਲਿਬ ਕੀਤੀ ਹੋਈ ਹੈ ਜੀ ਤੇ 3 ਸਾਲ ਦਾ ਇਹਨਾਂ ਦਾ ਵਰਕ ਐਕਸਪੀਰੀਅੰਸ ਹੈ ਇਨ ਕੋਆਪਰੇਟਿਵ ਸੁਸਾਇਟੀ ਦੇ ਵਿੱਚ। ਕਾਹਦਾ ਐਕਸਪੀਰੀਅੰਸ ਹੈ ਜੀ, ਉਹ ਤੁਸੀਂ ਇਹਨਾਂ ਨਾਲ ਫੋਨ ਤੇ ਗੱਲ ਕਰਕੇ ਕਲੀਅਰ ਕਰ ਲਿਓ ਜੀ। ਹੁਣ ਜਿਹੜੀ ਇਹ ਸਟੱਡੀ ਕਰ ਰਹੇ ਨੇ, Certificate course in Shri Guru Granth Sahib Ji ਓਕੇ, ਗੁਰੂ ਗ੍ਰੰਥ ਸਾਹਿਬ ਡਿਪਾਰਟਮੈਂਟ ਹੈ ਜੀ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉੱਥੋਂ ਇਹ ਸਰਟੀਫਿਕੇਟ ਕੋਰਸ ਕਰ ਰਹੇ ਨੇ। ਰਿਲੀਜਨ ਸਿੱਖ ਹੈ ਜੀ। ਵਿਲੇਜ ਇਹਨਾਂ ਦਾ ਪਿੰਡ ਹੈ ਜਿਹੜਾ ਭੁੱਲਰ ਹੇੜੀ ਹੈ ਜੀ। ਸ਼ਹਿਰ ਇਹਨਾਂ ਨੂੰ ਧੂਰੀ ਪੈਂਦਾ ਜੀ। ਅਤੇ ਇਹ ਨਿਤਨੇਮ ਕਰਨ ਵਾਲੀ ਅੰਮ੍ਰਿਤਧਾਰੀ ਲੜਕੀ ਲੱਭ ਰਹੇ ਨੇ ਜੋ ਦਸਤਾਰ ਵੀ ਸਜਾਉਂਦੇ ਹੋਣ। ਅਤੇ ਇਹਨਾਂ ਦੀ ਕੋਈ ਹੋਰ ਡਿਮਾਂਡ ਨਹੀਂ ਹੈਗੀ ਜੀ। ਪ੍ਰੋਪਰਟੀ ਇਹਨਾਂ ਕੋਲੇ 4.5 ਕਿੱਲੇ ਜ਼ਮੀਨ ਹੈ ਅਤੇ ਡੇਅਰੀ ਫਾਰਮ ਹੈ ਆਪਣਾ। ਸੋ ਇਹ ਸੀਗੀਆਂ ਜੀ ਅੱਜ ਦੀਆਂ ਪ੍ਰੋਫਾਈਲਸ। ਹੁਣ ਤੁਹਾਡੇ ਸਾਹਮਣੇ ਜਿਹੜਾ ਸਕਰੀਨਸ਼ਾਟ ਆ ਰਿਹਾ ਹੈ ਜੀ, ਇਹ ਸਾਡੇ Instagram ਦਾ ਸਕਰੀਨਸ਼ਾਟ ਹੈ ਅਤੇ ਲਿੰਕ ਡਿਸਕ੍ਰਿਪਸ਼ਨ 'ਚ ਹੈ, ਇਹਨੂੰ ਫੋਲੋ ਕਰ ਲਿਓ।
ਹੁਣ ਗੱਲ ਕਰਦੇ ਹਾਂ ਜੀ, ਇਹ ਜੋ ਰਿਸ਼ਤੇ ਆਪਾਂ ਪੜ੍ਹੇ ਆ, ਇਹਨਾਂ ਦੇ ਪਰਿਵਾਰਾਂ ਨਾਲ ਤੁਸੀਂ ਸੰਪਰਕ ਕਿਵੇਂ ਕਰਨਾ। ਤੁਹਾਨੂੰ ਜੋ ਵੀ ਇਹਨਾਂ ਦੇ ਵਿੱਚੋਂ ਰਿਸ਼ਤਾ ਪਸੰਦ ਆਉਂਦਾ, ਹਰੇਕ ਪ੍ਰੋਫਾਈਲ ਦੇ ਉੱਤੇ ਇੱਕ ਨੰਬਰ ਲੱਗਾ ਹੋਇਆ। ਉਹ ਨੰਬਰ ਹੈ ਜਿਹੜਾ ਤੁਸੀਂ ਜਾਂ ਸਾਨੂੰ WhatsApp ਜਿਹੜਾ ਸਾਡਾ ਨੰਬਰ ਹੈ ਸਕਰੀਨ ਦੇ ਉੱਤੇ 9041729903, ਇਹਦੇ ਉੱਤੇ ਉਹ ਨੰਬਰ ਭੇਜਣਾ ਹੈ ਅਤੇ ਅਸੀਂ ਉਸ ਜਿਹੜਾ ਤੁਹਾਨੂੰ ਰਿਸ਼ਤੇ ਦਾ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਟੈਕਟ ਭੇਜ ਦੇਵਾਂਗੇ। ਜਾਂ ਤੁਸੀਂ ਉਹ ਨੰਬਰ ਦੱਸਣਾ ਜਾਂ ਸਾਨੂੰ ਤੁਸੀਂ ਉਹਦਾ ਸਕਰੀਨਸ਼ਾਟ ਭੇਜਣਾ ਆ ਅਤੇ ਅਸੀਂ ਉਹਦਾ ਜਿਹੜਾ ਪਰਿਵਾਰ ਦਾ ਨੰਬਰ ਤੁਹਾਨੂੰ ਨਾਲ ਦੀ ਨਾਲ ਭੇਜ ਦੇਵਾਂਗੇ। ਅਤੇ ਇੱਥੇ ਦੱਸ ਦਈਏ, ਇਹ ਜਿਹੜਾ ਅਸੀਂ ਨੰਬਰ ਦਿੰਦੇ ਹਾਂ, ਇਹ ਨੰਬਰ ਦੇਣ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ, ਇਸ ਲਈ ਤੁਹਾਨੂੰ ਕੁਛ ਵੀ ਖਰਚ ਨਹੀਂ ਕਰਨਾ ਪਏਗਾ।
ਨਾਲ ਹੀ ਇੱਕ ਗੱਲ ਹੋਰ ਦੱਸ ਦਈਏ ਜੀ ਤੁਹਾਨੂੰ ਕਿ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਨਹੀਂ ਆਉਂਦਾ ਪਰ ਤੁਸੀਂ ਰਿਸ਼ਤਾ ਵੇਖ ਰਹੇ ਹੋ, ਤਾਂ ਜਿਹੜਾ WhatsApp number ਦਿੱਤਾ ਹੋਇਆ ਜੀ, ਇਹਦੇ 'ਤੇ ਸਾਨੂੰ ਹੈਲੋ ਲਿਖ ਕੇ ਭੇਜੋ। ਅਸੀਂ ਤੁਹਾਡਾ ਨੰਬਰ ਸੇਵ ਕਰਾਂਗੇ ਜੀ ਅਤੇ ਫਿਰ ਜੋ ਵੀ ਰਿਸ਼ਤੇ ਅਸੀਂ ਇਹਦੇ Facebook 'ਤੇ, YouTube 'ਤੇ, Instagram ਦੇ ਨਾਲ ਨਾਲ WhatsApp 'ਤੇ ਵੀ ਹੁਣ ਪਾਉਂਦੇ ਹਾਂ ਅਤੇ ਉੱਥੇ ਤੁਸੀਂ ਸਟੇਟਸ ਦੇ ਵਿੱਚ ਰਿਸ਼ਤੇ ਵੇਖ ਸਕੋ।
ਜੇ ਤੁਸੀਂ ਵੀ ਆਪਣੇ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਵੇਖ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਜੀ ਤੁਸੀਂ ਸਾਨੂੰ ਸਾਡਾ ਨੰਬਰ ਹੈ ਜਿਹੜਾ ਦੱਸਿਆ ਪਹਿਲਾਂ ਵੀ 9041729903, ਇਹਦੇ 'ਤੇ ਮੈਸੇਜ ਕਰ ਸਕਦੇ ਹੋ ਜੀ। ਅਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਅਤੇ Instagram ਹੈ ਜਿਹੜਾ ਸਾਡਾ Matrimony Instants ਨਾਮ ਤੋਂ ਹੀ ਅਸੀਂ ਪਿਛਲੇ 4 ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ Instagram 'ਤੇ। ਉੱਥੇ ਵੀ ਤੁਸੀਂ ਆਪਣੇ ਲਈ ਰਿਸ਼ਤਾ ਵੇਖ ਸਕਦੇ ਹੋ। 900 ਤੋਂ ਵੱਧ ਪ੍ਰੋਫਾਈਲਸ ਅਸੀਂ ਉੱਥੇ ਵੀ ਪੋਸਟ ਕਰ ਚੁੱਕੇ ਹਾਂ ਅਤੇ Instagram ਦਾ ਜਿਹੜਾ ਲਿੰਕ ਹੈ ਅਸੀਂ ਜੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।